ਸਤਿ ਸ੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਇੱਧਰ ਲੈਤੇ ਆ ਜੀ ਆਲੂ, ਚਾਰ ਆਲੂ ਲੈਤੇ ਆਪਾਂ, ਇਹਨਾਂ ਨੂੰ ਮੈਸ਼ ਕਰਦੇ ਆਂਗੇ। ਤੇ ਆਪਾਂ ਇਹਨਾਂ ਤੋਂ ਬਣਾਉਣ ਲੱਗੇ ਹਾਂ ਟਿੱਕੀਆਂ। ਬਹੁਤ ਹੀ ਵਧੀਆ ਰੈਸਪੀ। ਤੇ ਲਓ ਜੀ, ਆਪਾਂ ਇਹਨੂੰ ਮਿਕਸ ਕਰ ਲਿਆ, ਮੈਸ਼ ਕਰ ਲਿਆ। ਤੇ ਆਪਾਂ ਇਹਦੇ ਵਿੱਚ ਪਾਉਣੇ ਆ ਥੋੜ੍ਹੀ ਜਿਹੀ ਲਾਲ ਮਿਰਚ। ਨੂੰ ਆਪਾਂ ਹਰੀਆਂ ਪਾ ਲਈਆਂ, ਹਰੀਆਂ ਪਾ ਸਕਦੇ ਹਾਂ ਕੱਟ ਕੇ। ਇਹ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ। ਆਪਾਂ ਪਾਉਣੀ ਇਹਦੇ ਵਿੱਚ ਥੋੜ੍ਹਾ ਜਿਹਾ ਚਿੱਟਾ ਨੂਣ। ਤੇ ਆਪਾਂ ਇੰਨੀ ਕੁ ਪਾਵਾਂਗੇ ਹਰੀ ਮਿਰਚ। ਇਹ ਮਿਰਚ ਕੌੜੀ ਵਾਲੀ ਹੈ, ਇਸ ਕਰਕੇ ਆਪਾਂ ਘੱਟ ਪਾਵਾਂਗੇ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਮਿਕਸ ਕਰ ਲੈਂਦੇ ਹਾਂ। ਆਪਾਂ ਇਹਦੇ ਵਿੱਚ ਬਾਹਲਾ ਕੁਛ ਨਹੀਂ ਪਾਉਂਦੇ, ਹਲਦੀ ਹੁਲਦੀ ਕੋਈ ਚੀਜ਼ ਇਹੋ ਜਿਹੀ, ਬਸ ਆਪਾਂ ਨੂਣ ਮਿਰਚਾਂ ਤੇ ਆਪਾਂ ਥੋੜ੍ਹੀ ਜਿਹੀ ਪਾਉਣੀ ਆ ਜਮੈਣ। ਆਪਾਂ ਨੂੰ ਇਸ ਤਰ੍ਹਾਂ ਮਿਕਸ ਕਰ ਲਿਆ। ਆਪਾਂ ਇਹ 'ਚ ਥੋੜ੍ਹੀ ਜਿਹੀ ਪਾਉਣੀ ਆ, ਆਪਾਂ ਇਹਦੇ ਵਿੱਚ ਪਾਉਣੀ ਥੋੜ੍ਹੀ ਜਿਹੀ ਜਮੈਣ। ਤੇ ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਮਿਕਸ ਕਰ ਲੈਂਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਲੈਤੀ ਇੱਕ ਕੌਲੀ ਮੈਦੇ ਦੀ ਤੇ ਆਪਾਂ ਇਹਨੂੰ ਇਹਦੇ ਵਿੱਚ ਗੁੰਨਦੇ ਹਾਂ ਆਟਾ ਇਹਦਾ।
ਆਪਾਂ ਇਹਦੇ 'ਚ ਥੋੜ੍ਹੀ ਜਿਹੀ ਜਮੈਣ ਪਾਉਣੀ ਆ। ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਥੋੜ੍ਹਾ ਜਿਹਾ ਨੂਣ। ਆਪਾਂ ਨਮਕ ਥੋੜ੍ਹਾ ਹੀ ਪਾਵਾਂਗੇ ਇਹਦੇ ਵਿੱਚ, ਕਿਉਂ ਨੂਣ ਨਮਕ ਉਹਦੇ ਵਿੱਚ ਵੀ ਪਾਇਆ ਹੋਇਆ ਹੈਗਾ, ਆਲੂਆਂ ਵਿੱਚ ਵੀ ਪਾਇਆ ਹੋਇਆ ਹੈਗਾ।
Baking soda.
Baking soda ਆਪਾਂ ਇਹ ਪਾਉਣ ਲੱਗੇ ਹਾਂ ਥੋੜ੍ਹਾ ਜਿਹਾ ਬੇਕਿੰਗ ਬੇਕਿੰਗ ਸੋਡਾ।
ਜਮੈਣ।
ਜਮੈਣ ਪਾ ਤੀ ਵਿੱਚ। ਤੇ ਲਓ ਜੀ, ਆਪਾਂ ਇਹਨੂੰ ਗੁੰਨਦੇ ਆਂਗੇ। ਤੇ ਲਓ ਜੀ, ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਉਣੇ ਆ ਘਿਓ। ਤੇ ਲਓ ਜੀ, ਇੱਧਰ ਆਪਾਂ ਆਟਾ ਇਹ ਗੁੰਨ ਦਿੱਤਾ, ਬਹੁਤ ਹੀ ਵਧੀਆ। ਆਪਾਂ ਇਹਨੂੰ ਪੰਜ ਦਸ ਮਿੰਟ ਢੱਕ ਕੇ ਰੱਖਦੇ ਹਾਂ ਰੈਸਟ ਵਾਸਤੇ, ਠੀਕ ਹੋ ਜੂ ਇਹ। ਤੇ ਇੱਧਰ ਆਪਣਾ ਪੇਸਟ ਵੀ ਤਿਆਰ ਹੋ ਚੁੱਕਿਆ ਆਲੂਆਂ ਦਾ। ਤੇ ਲਓ ਜੀ, ਇੱਧਰ ਆਪਾਂ ਰੱਖ ਲਿਆ ਕੜਾਹੀ ਆ ਗੈਸ ਉੱਪਰ, ਤੇ ਆਪਾਂ ਪਾਉਣ ਲੱਗੇ ਇਹਦੇ ਵਿੱਚ ਤੇਲ। ਤੇ ਲਓ ਜੀ, ਆਪਾਂ ਪਾਉਣ ਪਾਉਣ ਲੱਗੇ ਹਾਂ ਤੇਲ ਇਹਦੇ ਵਿੱਚ ਕੜਾਹੀ 'ਚ। ਤੇ ਲਓ ਜੀ, ਆਪਣਾ ਇਹ ਆਟਾ ਬਹੁਤ ਵਧੀਆ ਬਣ ਗਿਆ, ਮੁਲਾਇਮ। ਤੇ ਆਪਾਂ ਇਹਦੀ ਹੁਣ ਲੋਈਆਂ ਬਣਾਉਣੀਆਂ ਦੋ ਤਿੰਨ। ਆਪਾਂ ਇਹਦੀਆਂ ਚਾਰ ਲੋਈਆਂ ਬਣਾ ਲਈਆਂ। ਆਪਾਂ ਇਹਦੀਆਂ ਚਾਰ ਲੋਈਆਂ ਬਣਾ ਲਈਆਂ ਇਸ ਤਰੀਕੇ ਨਾਲ। ਤੇ ਆਪਾਂ ਇਹਦੇ ਹੁਣ ਪੇੜੇ ਕਰਦੇ ਹਾਂ। ਇਸ ਤਰੀਕੇ ਨਾਲ ਇਹਨਾਂ ਨੂੰ ਪੇੜੇ ਬਣਾ ਲਏ ਇਹਦੇ, ਤੇ ਆਪਾਂ ਇਹਨੂੰ ਵੇਲਣ ਲੱਗੇ ਹਾਂ। ਇਸ ਤਰੀਕੇ ਨਾਲ ਇਹਨੂੰ ਵੇਲ ਲਿਆ, ਰੋਟੀ ਵੇਲ ਲਈ ਇਹਦੀ, ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਚੌਰਸ ਕਰਦੇ ਹਾਂ।
ਲਓ ਜੀ, ਆਪਾਂ ਇਸ ਤਰੀਕਾ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਸ ਤਰੀਕੇ ਨਾਲ ਭਰ ਲੈਂਦੇ ਹਾਂ। ਆਪਾਂ ਇਹਨੂੰ ਜਿੰਨਾ ਪਤਲਾ ਰੱਖਾਂਗੇ, ਉਨਾ ਹੀ ਇਹ ਕਰੰਚੀ ਬਣੂ। ਇਹ ਨਾਲ ਇਹ ਕਚੌਰੀਆਂ ਬਣਾ ਸਕਦੇ ਹਾਂ। ਤੇ ਆਪਾਂ ਇਹਨੂੰ ਹੁਣ ਤਿਆਰ ਕਰ ਲਿਆ, ਆਪਾਂ ਇਹਨਾਂ ਨੂੰ ਤਲ ਦਿਆਂਗੇ। ਇਹਨੂੰ ਬੰਦ ਕਰ ਠੰਡਾ ਜਾ ਮਾੜਾ। ਤੇ ਲਓ ਜੀ, ਆਪਾਂ ਇਸ ਇਹਨੂੰ ਇਸ ਤਰੀਕੇ ਨਾਲ ਤਲ ਸਕਦੇ ਹਾਂ ਕਚੌਰੀਆਂ ਨੂੰ। ਤੇ ਲਓ ਜੀ, ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਤਲ ਸਕਦੇ ਹਾਂ। ਇਹ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਕਚੌਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਤੇ ਲਓ ਜੀ, ਆਪਣੀਆਂ ਕਚੌਰੀਆਂ ਬਣ ਕੇ ਤਿਆਰ ਹੋ ਚੁੱਕੀਆਂ। ਆਪਾਂ ਇਹਨਾਂ ਨੂੰ ਚਿਮਟੇ ਨਾਲ ਇਸ ਤਰੀਕੇ ਨਾਲ ਚੱਕ ਸਕਦੇ ਹਾਂ। ਆਪਾਂ ਇਹਨਾਂ ਨੂੰ ਇੱਕ ਵਾਰੀ ਥੱਲਣਾ ਹੁੰਦਾ, ਬਸ ਗਰਮ ਤੇਲ 'ਚ ਪਾਉਣਾ ਪੈਂਦਾ ਹੈਗਾ।
ਤੇ ਲਓ ਜੀ, ਆਪਣੀ ਇੱਧਰ ਕਚੌਰੀਆਂ ਬਣ ਕੇ ਤਿਆਰ ਹੋ ਚੁੱਕੀਆਂ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ। ਤੇ ਲਓ ਜੀ, ਆਪਾਂ ਇਸ ਚਟਨੀ ਨਾਲ, ਤੇ ਲਓ ਜੀ, ਆਪਾਂ ਇਹ ਗਰਮਾ ਗਰਮ ਸੌਸ ਨਾਲ ਸਰਵ ਕਰ ਸਕਦੇ ਹਾਂ।
ਨਹੀਂ ਕੋਈ ਵੀ।
ਇਸ ਤਰੀਕੇ ਨਾਲ।